ਆ?
ਇਹਦਾ ਰੇਟ ਪਚੱਤਰ ਕਰਾ ਲਾ, ਕੋ ਕਰਾ ਲਾ, ਬਾਹਠ ਹਜ਼ਾਰ ਦੀ ਦੇ।
ਠੀਕ ਆ। ਲਓ ਵੀ ਤਿੰਨ ਗਾਈਆਂ ਸੇਲ ਆ ਬਾਈ ਕੋਲੇ ਤੇ ਬਾਈ ਨਾਲ ਗੱਲ ਕਰਾਉਣੇ ਆਗੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਆਪਣਾ ਪਿੰਡ ਦਾ ਨਾਮ ਦੱਸ ਦਿਓ।
ਪਿੰਡ ਨਿਉਰਾ, ਬਠਿੰਡਾ ਜ਼ਿਲ੍ਹਾ।
ਠੀਕ ਆ ਬਾਈ, ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਅੱਜ ਆਪਣੇ ਕੋਲੇ ਕਿੰਨੇ ਨਗ ਆਗੇ?
ਤਿੰਨ ਗਾਂ।
ਤੇ ਬਾਈ ਆਪਣਾ ਪਹਿਲੀ ਗਾਂ ਦੀ ਜਾਣਕਾਰੀ ਦਿਓ, ਕਿੰਨੇ ਕਿੰਨਵੇਂ ਸੂਈ ਆ ਬਾਈ ਇਹ?
ਇਹ ਦੂਜਾ ਸੂਆ।
ਠੀਕ ਆ ਬਾਈ, ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਹੋ ਗਏ ਉਹਨੇ ਅੱਜ ਛੇ ਸੱਤ ਦਿਨ।
ਤੇ ਬਾਈ ਦੁੱਧ ਕਿੰਨਾ ਤਿਆਰ ਆਉਣਾ ਥੱਲੇ?
ਦੁੱਧ ਹੈਗਾ ਪੰਦਰਾਂ ਕਿਲੋ ਹੁਣ।
ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ ਰੁਪਇਆ ਰੇਟ ਆ, ਤੇ ਜੇ ਕਿਸੇ ਨੇ ਲੈਣੀ ਹੋ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਤੇ ਆਪਾਂ ਅਗਲੀ ਗਾਂ ਤੇ ਲੈ ਕੇ ਜਾਂਦੇ ਆਂਗੇ ਤੁਹਾਨੂੰ। ਤੇ ਬਈ ਆਹ ਕਿੰਨਵੇਂ ਸੂਏ ਹੈਗੀ?
ਇਹ ਤੀਜੇ ਸੂਏ ਸੂਗੀ ਹੁਣ।
ਸੋਹਣੀ ਆ ਬਈ, ਤੇ ਇਹ ਤਾਂ ਕੱਚੀ ਹੈਗੀ। ਤੇ ਬਾਕੀ ਅਡਰ ਵੀ ਦੇਖ ਸਕਦੇ ਆ ਜਿਹੜੇ ਖੁੱਲਣਾ ਇਹਨੇ, ਵਾਲ ਵੂਲ ਕਾਫੀ ਹੈਗੇ, ਦੇਖ ਸਕਦੇ ਆਂਗੇ। ਤੇ ਬਈ ਆਪਾਂ ਕਿੰਨਾ ਦੁੱਧ ਚੋਇਆ ਪਿਛਲੇ ਸੂਏ ਦੇ?
ਇਹਦਾ ਪੱਚੀ ਛੱਬੀ ਕਿਲੋ ਤੋਂ ਹੋਇਆ।
ਪੱਚੀ ਛੱਬੀ ਕਿਲੋ। ਤੇ ਇਹਦਾ ਰੇਟ ਕੀ ਕਰਦੇ ਆ ਬਈ?
ਇਹਦਾ ਰੇਟ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ। ਤੇ ਵੀ ਜੱਸ ਨੂੰ ਵਾਲਾ ਦੱਸ ਦਿਓ ਮਾੜਾ ਜਿਹਾ।
ਨੱਬੇ ਦੀ ਦੇ ਦੇ।
ਨੱਬੇ ਦੇ ਦਾਂਗੇ। ਤੇ ਇੱਕ ਆਹ ਤੀਜੀ ਗਾਂ ਗਈ, ਤੇ ਇਹ ਸੂਈ ਵੀ ਆ ਬਈ?
ਇਹ ਵੀ ਸੂਈ ਹੈ।
ਕਿੰਨੇ ਦਿਨ ਹੋਏ ਬਈ ਸੂਈ ਨੂੰ?
ਇਹਨੂੰ ਹੋ ਗਏ ਉਹਨੇ ਅੱਜ ਚਾਰ ਪੰਜ ਦਿਨ।
ਚਾਰ ਪੰਜ ਦਿਨ ਹੋਏ ਸੂਈ ਨੂੰ, ਤੇ ਐਰ ਸ਼ਹਿਰ ਗਾਂ ਗਈ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਪੂਰਾ ਬੋਡੀ ਸਟਰਕਚਰ। ਤੇ ਬਈ ਇਹਦੇ ਥੱਲੇ ਕਿੰਨਾ ਦੁੱਧ ਹੈਗਾ ਹੁਣ?
ਹੁਣ ਹੋਊਗਾ ਬੋਲਾ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ। ਤੇ ਬਈ ਇਹਦੇ ਮਗਰ ਕੀ ਹੈਗਾ?
ਇਹਦੇ ਮਗਰ ਬੱਚਾ।
ਬੱਚਾ ਹੈਗਾ। ਤੇ ਬਈ ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ ਪਚੱਤਰ ਕਰਾ ਲਾ, ਕੋ ਕਰਾ ਲਾ, ਬਾਹਠ ਹਜ਼ਾਰ ਦੀ ਦੇ।
ਠੀਕ ਆ ਬਈ, ਤੇ ਮੋਬਾਈਲ ਨੰਬਰ ਬੋਲਿਓ ਆਪਣਾ।
ਨੜਿਨਵੇਂ ਇੱਕ ਪਚਵੰਜਾ ਉਨਤਾਲੀ ਅੱਠ ਉਣਾਨਵੇਂ।
ਹਾਂਜੀ ਬਈ। ਇੱਕ ਵਾਰੀ ਹੋਰ ਬੋਲ ਦਿਓ ਬਈ।
ਨੜਿਨਵੇਂ ਇੱਕ ਸੌ ਪਚਵੰਜਾ ਉਨਤਾਲੀ ਅੱਠ ਸੌ ਉਣਾਨਵੇਂ।
ਠੀਕ ਆ ਬਈ, ਧੰਨਵਾਦ।